ਦੋ ਹੋਰ ਪੁਸਤਕਾਂ ਉਹ ਮੇਰੇ ਜ਼ਿਹਨ 'ਚ ਨਹੀਂ, ਪਰ ਤਿੰਨ ਪੁਸਤਕਾਂ ਲਈ ਇਹਨਾਂ ਨੂੰ ਮੁਬਾਰਕ। ਆਪਣੀ ਰਚਨਾ ਤੁਹਾਡੇ ਰੂਬਰੂ ਕਰਨਗੇ ਜੀ। ਇਹਨਾਂ ਤੋਂ ਬਾਅਦ ਮੈਡਮ ਕੁਲਦੀਪ ਧੰਜੂ, ਉਹ ਨੇੜੇ ਆ ਜਾਣ ਜੀ। ਆਓ ਜੀ, ਸਤਨਾਮ ਧੰਜੂ।
ਸਾਰਿਆਂ ਨੂੰ ਬਹੁਤ ਬਹੁਤ ਪਿਆਰ ਭਰੀ ਸਤਿ ਸ਼੍ਰੀ ਅਕਾਲ, ਸਤਿਕਾਰ, ਮੁਹੱਬਤ। ਤੇ ਪਿੰਡਾਂ ਬਾਰੇ ਬਹੁਤ ਕੁਝ ਬੋਲਿਆ ਜਾ ਚੁੱਕਿਆ ਹੈ ਤੇ ਮੈਂ ਵੀ ਪਿੰਡਾਂ ਬਾਰੇ ਇੱਕ ਨਜ਼ਮ ਸੁਣਾਵਾਂਗੀ ਤੁਹਾਨੂੰ। ਵੈਸੇ ਤਾਂ ਸਮੇਂ ਦੀ ਤਬਦੀਲੀ ਹੈ ਜਿਹੜੀ, ਉਹ ਬਹੁਤ ਜ਼ਰੂਰੀ ਹੈ ਤੇ ਚੇਂਜ ਹੁੰਦੀ ਰਹਿਣੀ ਚਾਹੀਦੀ ਹੈ। ਸੋ ਨਜ਼ਮ ਹੈ, ਪਿੰਡ ਬਦਲ ਗਿਆ। ਪਿੰਡ ਹੁਣ ਬਦਲ ਗਿਆ, ਹੁਣ ਉਹ ਪਹਿਲਾਂ ਵਾਲਾ ਨਹੀਂ ਰਿਹਾ। ਪਿੰਡ ਹੁਣ ਬਦਲ ਗਿਆ, ਹੁਣ ਉਹ ਪਹਿਲਾਂ ਵਾਲਾ ਨਹੀਂ ਰਿਹਾ। ਮੇਰੇ ਪਿੰਡ ਦੇ ਲੋਕਾਂ 'ਚ ਵੀ ਹੁਣ ਨਹੀਂ ਰਹੀ ਸਾਦਗੀ। ਹੁਣ ਉਹ ਵੀ ਕੁਝ ਕੁਝ ਸ਼ਹਿਰੀ ਜਿਹੇ ਹੋ ਗਏ, ਖਾਣ ਲੱਗੇ ਉਹ ਵੀ ਪੀਜ਼ੇ, ਬਰਗਰ ਤੇ ਨੂਡਲਸ। ਭੁੱਲ ਰਹੇ ਨੇ ਉਹ ਹੁਣ ਦੇਸੀ ਕੜਾਹ, ਗੁੜ ਸ਼ੱਕਰ, ਪਿੰਨੀਆਂ, ਪੰਜੀਰੀਆਂ, ਗਜਰੇਲਾ, ਖੋਆ, ਸਰਦੀਆਂ ਦੇ ਜੋ ਹੁੰਦੇ ਸਨ ਤੋਹਫੇ। ਪਿੰਡ ਹੁਣ ਬਦਲ ਗਿਆ, ਹੁਣ ਪਹਿਲਾਂ ਵਾਲੀ ਅਪਣੱਤ ਨਹੀਂ ਰਹੀ। ਪਿੰਡ ਹੁਣ ਬਦਲ ਗਿਆ, ਪਹਿਲਾਂ ਵਾਲੀ ਅਪਣੱਤ ਨਹੀਂ ਰਹੀ। ਪਿੰਡ ਦੀ ਧੀ ਭੈਣ ਮਿਲਦੀ ਕਿਤੇ ਰਾਹ ਖੇੜੇ, ਸਿਰ ਪਲੋਸ ਦਿੱਤਾ ਜਾਂਦਾ ਪਿਆਰ। ਪਰ ਹੁਣ ਪਿੰਡ ਬਦਲ ਗਿਆ, ਨਹੀਂ ਹੁੰਦੇ ਵਿਆਹ ਪਿੰਡ 'ਚ ਟੈਂਟ ਲਾ ਕੇ, ਨਹੀਂ ਹੁੰਦੇ ਵਿਆਹ ਪਿੰਡ 'ਚ ਟੈਂਟ ਲਾ ਕੇ, ਹੁਣ ਬੁੱਕ ਹੁੰਦੇ ਮਹਿੰਗੇ ਪੈਲਸ। ਦਾਜ ਹੋਰ ਵੱਧ ਗਿਆ, ਗੱਡੀ ਵੱਡੀ ਨਹੀਂ, ਗੱਡੀ ਛੋਟੀ ਨਹੀਂ, ਵੱਡੀ ਦਿੱਤੀ ਜਾਂਦੀ ਹੈ, ਭਾਵੇਂ ਜ਼ਮੀਨਾਂ ਗਹਿਣੇ ਹੋ ਜਾਣ ਜਾਂ ਵਿਕ ਜਾਣ। ਹੁਣ ਵਿਆਹ ਸ਼ਾਦੀ ਤੇ ਨਹੀਂ ਕੀਤੇ ਜਾਂਦੇ ਇਕੱਠੇ ਮੰਜੇ ਬਿਸਤਰੇ, ਨਾ ਹੀ ਲੱਗਣ ਮੰਜੇ ਜੋੜ ਸਪੀਕਰ। ਹੁਣ ਪੁੱਤ ਜੰਮੇ ਤੇ ਨਹੀਂ ਵੰਡੇ ਜਾਂਦੇ ਲੱਡੂ, ਭਰ ਟੋਕਰੇ ਪਤਾਸੇ ਤੇ ਕੱਚ ਫੁਲਕਾਰੀ ਨਾਲ ਵੰਡਦੀਆਂ ਸਨ ਭੂਆ, ਭੈਣਾਂ, ਕੁੜੀਆਂ, ਭਾਜੀ। ਦੁੱਧ ਹੁਣ ਮਲਾਈ, ਹੁਣ ਗੱਭਰੂ ਨਹੀਂ ਚੁੰਘਦੇ ਬੂਰੀਆਂ ਮੱਝਾਂ, ਹੁਣ ਗੱਭਰੂ ਨਹੀਂ ਚੁੰਘਦੇ ਬੂਰੀਆਂ ਮੱਝਾਂ, ਹੁਣ ਮਲਾਈ ਫੈਟ ਕਰਦੀ ਹੈ, ਕਿਉਂਕਿ ਹੁਣ ਮੇਰਾ ਪਿੰਡ ਬਦਲ ਗਿਆ ਹੈ, ਕਿਉਂਕਿ ਹੁਣ ਮੇਰਾ ਪਿੰਡ ਬਦਲ ਗਿਆ ਹੈ।